ਪਬਲਿਕ ਐਕਸ਼ਨ ਕਮੇਟੀ ਦਾ ਸਾਲਾਨਾ ਇਜਲਾਸ ਅੱਜ 27 ਮਾਰਚ 2023 ਨੂੰ ਸਰਕਟ ਹਾਊਸ ਲੁਧਿਆਣਾ ਵਿਖੇ ਹੋਇਆ, ਜਿਸ ਦੇ ਵਿੱਚ ਆਰਬੀਐਸ ਰੂਟਸ, ਖੇਤੀਬਾੜੀ ਅਤੇ ਵਾਤਾਵਰਣ ਜਾਗਰੂਕ ਕੇਂਦਰ, ਖਾਲਸਾ ਏਡ, ਰੂਰਲ ਐਨਜੀਓ ਮੋਗਾ, ਈਕੋ ਸਿੱਖ ਅਦਾਰਾ, ਸਿੱਖ ਸਿਆਸਤ, ਇਨੀਸ਼ੀਏਟਰਸ ਆਫ ਚੇਂਜ, ਸਾਂਝਾ ਮੋਰਚਾ ਜੀਰਾ, ਵੀ ਸਪੋਰਟਸ ਆਰ ਫਾਰਮਰਸ, ਨਰੋਆ Punjab ਮੰਚ, ਜਲੰਧਰ ਵੈਲਫੇਅਰ ਸੁਸਾਇਟੀ, ਮਿਸਲ ਸਤਲੁਜ, ਯੂਨਾਈਟਿਡ ਸਿੱਖਸ ਤੋਂ ਇਲਾਵਾ Punjab ਤੋਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਸ਼ਿਰਕਤ ਕੀਤੀ। ਇਜਲਾਸ ਦੀ ਸ਼ੁਰੂਆਤ ਪ੍ਰਸਿੱਧ ਚਿੰਤਕ ਸਰਦਾਰ ਹਮੀਰ ਸਿੰਘ ਅਤੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਜੀ ਨੇ ਕੀਤੀ ਅਤੇ ਅੰਤ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਕੀਤਾ ਗਿਆ। ਸਟੇਜ ਦੀ ਸਾਰੀ ਕਾਰਵਾਈ ਡਾਕਟਰ ਅਮਨਦੀਪ ਸਿੰਘ ਬੈਂਸ ਦੇ ਵੱਲੋਂ ਕੀਤੀ ਗਈ ਅਤੇ ਇਸ ਜਨਰਲ ਇਜਲਾਸ ਦੇ ਵਿੱਚ ਸਰਬਸੰਮਤੀ ਦੇ ਨਾਲ ਹੇਠ ਲਿਖੇ ਮਤੇ ਪਾਏ ਗਏ। ਪਹਿਲਾ ਮਤਾ, ਮੱਤੇਵਾੜਾ ਟੈਕਸਟਾਈਲ ਪਾਰਕ ਦੀ ਜ਼ਮੀਨ ਤੇ ਬਾਇਓਡਾਇਵਰਸਿਟੀ ਪਾਰਕ ਦਾ ਐਲਾਨ ਕੀਤਾ ਜਾਵੇ। ਦੂਜਾ, ਜ਼ੀਰਾ ਦੀ ਮਾਲਸ ਬਰੋ ਨਾਮ ਦੀ ਸ਼ਰਾਬ ਅਤੇ ਕੈਮੀਕਲ ਫੈਕਟਰੀ ਨੂੰ ਜਲਦ ਬੰਦ ਕਰਨ ਦੇ ਲਿਖਤੀ ਰੂਪ ਦੇ ਵਿੱਚ ਹੁਕਮ ਦਿੱਤੇ ਜਾਣ। ਤੀਜਾ, Punjab ਦੇ ਵਿੱਚ ਨਹਿਰਾਂ ਦੇ ਆਸ-ਪਾਸ ਦੀ ਜ਼ਮੀਨ ਨੂੰ ਬੰਜਰ ਹੋਣ ਤੋਂ ਬਚਾਉਣ ਦੇ ਲਈ ਨਹਿਰਾਂ ਦਾ ਹੋਰ ਕੰਕਰੀਟੀਕਰਨ ਨਾ ਕੀਤਾ ਜਾਵੇ। ਚੌਥਾ, ਸਤਲੁਜ ਦੇ ਵਿੱਚ ਡਿੱਗਦੇ ਗੰਧਲੇ ਪਾਣੀ ਨੂੰ ਰੋਕਿਆ ਜਾਵੇ। ਪੰਜਵਾਂ, ਗਿਆਸਪੁਰਾ ਦੁਖਾਂਤ ਇੱਕ ਖਤਰੇ ਦੀ ਘੰਟੀ ਆ। ਤੇ ਛੇਵਾਂ, ਰਾਜ ਅਤੇ ਦੇਸ਼ ਦੇ ਵਿੱਚ ਮੀਡੀਆ ਅਤੇ ਸੋਸ਼ਲ ਮੀਡੀਆ ਨੂੰ ਬਿਨਾਂ ਕਿਸੇ ਰੁਕਾਵਟ ਜਾਂ ਸੈਂਸਰਸ਼ਿਪ ਦੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਅਤੇ ਲਾਸਟ, ਜੰਤਰ ਮੰਤਰ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਪਹਿਲਵਾਨਾਂ ਨੂੰ ਤੁਰੰਤ ਇਨਸਾਫ ਦਿੱਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਹਾਂ ਸਰ, ਆਪਣਾ ਨਾਮ ਪਹਿਲਾਂ ਜੀ।
ਹਾਂਜੀ, ਮੈਂ ਜਸਕੀਰਤ ਸਿੰਘ ਹਾਂ ਜੀ ਪਬਲਿਕ ਐਕਸ਼ਨ ਕਮੇਟੀ ਤੋਂ, ਤੇ ਮੇਰੇ ਨਾਲ ਕਪਿਲ ਅਰੋੜਾ ਜੀ ਹੈਗੇ ਆ।
ਸਰ, ਅੱਜ ਤੁਸੀਂ ਮੀਟਿੰਗ ਕੀਤੀ ਹੈ ਪਬਲਿਕ ਐਕਸ਼ਨ ਕਮੇਟੀ ਦੀ, ਕੀ ਸਰ ਮੁੱਦਾ ਸੀਗਾ ਇਸ ਨੂੰ ਲੈ ਕੇ?
ਮੇਨ ਮੁੱਦਾ ਸੀਗਾ ਜੀ ਕਿ ਪਬਲਿਕ ਐਕਸ਼ਨ ਕਮੇਟੀ ਦਾ ਅਗਲੇ 1 ਸਾਲ ਵਾਸਤੇ Punjab ਦੇ ਵਾਤਾਵਰਣ ਨੂੰ ਲੈ ਕੇ ਕਿਹੜੇ ਮੁੱਦਿਆਂ ਤੇ ਕੰਮ ਕੀਤਾ ਜਾਵੇ ਤੇ ਜਿਹੜੇ ਮੁੱਦਿਆਂ ਤੇ ਆਲਰੇਡੀ ਕੰਮ ਕੀਤਾ ਅਸੀਂ ਪਿਛਲੇ 1 ਸਾਲ ਦੇ ਵਿੱਚ, ਉਹ ਕਿੱਥੇ ਕੁ ਖੜ੍ਹੇ ਹੈ ਤੇ ਹੋਰ ਕੀ ਕਰਨ ਦੀ ਲੋੜ ਹੈ। ਤੇ ਉਹ ਇਸ ਵੇਲੇ ਅਸੀਂ ਅੱਜ ਸਪੈਸੀਫਿਕਲੀ ਚਾਰ ਮੁੱਦੇ ਇਹਦੇ ਵਿੱਚ ਵਿਚਾਰੇ ਆ। ਪਹਿਲਾ ਮੁੱਦਾ ਸੀਗਾ ਜੀ ਕਿ ਮੱਤੇਵਾੜੇ ਦੇ ਵਿੱਚ ਟੈਕਸਟਾਈਲ ਪਾਰਕ ਜਿਹੜਾ ਹੈ, ਉਹ ਸਰਕਾਰ ਨੇ ਤਕਰੀਬਨ 1 ਸਾਲ ਪਹਿਲਾਂ ਕੈਂਸਲ ਕਰ ਦਿੱਤਾ ਸੀਗਾ, ਪਰ ਉਹਦੇ ਵਿੱਚ ਕੁਝ ਚੀਜ਼ਾਂ ਬਾਕੀ ਹੈ। ਉਹਦੇ 'ਤੇ ਵਿਚਾਰ ਕੀਤਾ ਗਿਆ ਕਿ ਉੱਥੇ ਬਾਇਓਡਾਇਵਰਸਿਟੀ ਪਾਰਕ ਲਾਉਣ ਦੀ ਗੱਲ ਹੋਈ ਸੀਗੀ, ਪਰ ਉਹ ਬਾਇਓਡਾਇਵਰਸਿਟੀ ਬਾਰੇ ਗੱਲ ਜਿਹੜੀ ਆ ਉਹ ਵਿੱਚੇ ਰਹਿ ਗਈ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਉਹਨੂੰ ਦੁਬਾਰਾ ਸ਼ੁਰੂ ਕਰੇ, ਜਲਦੀ ਸ਼ੁਰੂ ਕਰੇ। ਉਹਦੇ 'ਤੇ ਵਿਚਾਰ ਹੋਈ। ਦੂਸਰਾ ਮੁੱਦਾ ਸੀਗਾ ਜੀ, ਜੀਰੇ ਦੇ ਵਿੱਚ ਇੱਕ ਮਾਲਬਰੋਜ਼ ਫੈਕਟਰੀ ਹੈ, ਪਿੱਛੇ ਉਹ ਬਹੁਤ ਖਬਰਾਂ ਦੇ ਵਿੱਚ ਰਹੀ ਸੀਗੀ। ਉਹਨੇ ਰਿਵਰਸ ਬੋਰਿੰਗ ਕਰਕੇ ਥੱਲੇ ਪਾਣੀ ਜਿਹੜਾ ਹੈ, ਗੰਦਾ ਪਾਣੀ ਆਪਣਾ ਪਾਇਆ ਸੀਗਾ, ਜਿਹਦੇ ਕਰਕੇ ਉੱਥੇ ਪਿੰਡਾਂ ਦੇ ਵਿੱਚ ਰਟੌਲ ਰੋਹੀ, ਮਈਆਂ ਵਾਲਾ, ਮਨਸੂਰਵਾਲ ਕਲਾਂ, ਇਸ ਤਰ੍ਹਾਂ ਦੇ ਪਿੰਡਾਂ ਵਿੱਚ ਬਹੁਤ ਪਾਣੀ ਥੱਲੇ ਮਾੜਾ ਹੋ ਗਿਆ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ 29 ਸੈਂਪਲ ਟੈਸਟ ਕੀਤੇ ਆ, 29 ਦੇ 29 ਫੇਲ ਹੋਏ ਆ। ਉਹ ਫੈਕਟਰੀ ਨੂੰ Punjab ਸਰਕਾਰ ਨੇ ਬੰਦ ਕਰ ਦਿੱਤਾ ਸੀਗਾ, ਪਰ ਉਹ ਆਰਜੀ ਤੌਰ 'ਤੇ ਕੀਤਾ ਸੀਗਾ। ਅਸੀਂ ਅੱਜ ਇਹ ਕਹਿ ਰਹੇ ਹਾਂ ਕਿ ਉਹਨੂੰ ਪੱਕੇ ਤੌਰ 'ਤੇ ਬੰਦ ਕੀਤਾ ਜਾਵੇ, ਉਹਦੇ ਪ੍ਰੋਪਰ ਜਿਹੜੇ ਹੈ ਕਾਗਜ਼ ਦਿੱਤੇ ਜਾਣ, ਜਿਹੜੇ ਲੋਕ ਉੱਥੇ ਸੰਘਰਸ਼ ਕਰ ਰਹੇ ਆ ਉਹਨਾਂ ਦੇ ਉੱਤੇ ਪਰਚੇ ਹੋਏ ਸੀ ਉਹ ਕੈਂਸਲ ਕੀਤੇ ਜਾਣ। ਉਲਟਾ ਜਿਹੜੇ ਫੈਕਟਰੀ ਮਾਲਕ ਨੇ, ਜਿਹੜਾ ਕਿ ਹੁਣ ਪ੍ਰੂਵ ਹੋ ਗਿਆ ਕਿ ਉਹਨਾਂ ਨੇ ਥੱਲੇ ਕੀਤਾ ਸੀਗਾ ਪੋਲਿਊਸ਼ਨ ਬਹੁਤ ਜ਼ਿਆਦਾ, ਉਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ। ਤੀਸਰਾ ਮੁੱਦਾ ਸਾਡਾ ਸੀਗਾ ਅੱਜ ਬੁੱਢੇ ਦਰਿਆ ਦਾ। ਤੋਂ ਬੁੱਢਾ ਦਰਿਆ Punjab ਦਾ ਇੱਕ ਬਹੁਤ ਵੱਡਾ ਪ੍ਰਦੂਸ਼ਣ ਦਾ ਮੁੱਦਾ ਹੈ, ਲੰਬੇ ਸਮੇਂ ਤੋਂ ਲੜਾਈ ਚੱਲ ਰਹੀ ਹੈ।
ਅੱਜ ਉੱਥੇ ਗੱਲਬਾਤ ਕੀਤੀ ਗਈ ਕਿ ਉਹਦੇ ਵਿੱਚ ਹੈਵੀ ਮੈਟਲ ਆ ਰਹੇ ਹੈ, ਉਹਦੇ ਵਿੱਚ ਇੱਕ ਬਹੁਤ ਗੁੰਝਲਦਾਰ ਉਹਨੂੰ ਸਮੱਸਿਆ ਬਣਾ ਦਿੱਤਾ ਗਿਆ ਹੈ ਕਿ ਟਰੀਟਮੈਂਟ ਪਲਾਂਟ ਸਾਡੇ ਠੀਕ ਤਰ੍ਹਾਂ ਚੱਲ ਨਹੀਂ ਰਹੇ, ਅਰਬਾਂ ਰੁਪਇਆ ਦਾ ਖਰਚਾ ਹੋ ਚੁੱਕਾ ਸਰਕਾਰ ਦਾ, ਤੇ ਉਹਦੇ ਵਾਸਤੇ ਰਣਨੀਤੀ ਕੀ ਹੋਵੇ, ਸਰਕਾਰ ਨਾਲ ਕਿਸ ਤਰ੍ਹਾਂ ਗੱਲ ਅੱਗੇ ਤੋਰੀ ਜਾਵੇ, ਟਰੀਟਮੈਂਟ ਪਲਾਂਟਾਂ ਨੂੰ ਖਰਾਬ ਹੋਣ ਤੋਂ ਕਿਵੇਂ ਬਚਾਇਆ ਜਾਵੇ, ਕਿਉਂਕਿ ਉਹਨਾਂ 'ਚ ਇੰਡਸਟਰੀ ਦਾ ਪਾਣੀ ਆ ਰਿਹਾ ਜੋ ਨਹੀਂ ਆਉਣਾ ਚਾਹੀਦਾ। ਤੋ ਇਹ ਸਾਰੀਆਂ ਗੱਲਾਂ ਦੇ ਉੱਤੇ ਵਿਚਾਰਾਂ ਹੋਈਆਂ। ਤੇ ਚੌਥਾ ਮੁੱਦਾ ਆਪਣਾ ਸੀਗਾ ਜੀ,
ਨਹਿਰ ਜਿਹੜਾ।
ਹਾਂ, ਜੋੜੀਆਂ ਨਹਿਰਾਂ ਜਿਨ੍ਹਾਂ ਦੇ ਕੰਕਰੀਟ ਕਰਕੇ ਥੱਲੇ ਮੋਮਜਾਮਾ ਪਾਇਆ ਜਾ ਰਿਹਾ ਤਾਂ ਕਿ ਥੱਲੋਂ ਪਾਣੀ ਰਿਸਣਾ ਹੀ ਬੰਦ ਹੋ ਜਾਵੇ। ਸਾਡਾ ਦੱਖਣੀ Punjab ਦਾ ਇਲਾਕਾ ਜਿਹੜਾ ਹੈ ਜੀ, ਉਹਨੂੰ ਮਿੱਠਾ ਪਾਣੀ ਤਾਂ ਹੀ ਮਿਲਦਾ ਕਿਉਂਕਿ ਥੱਲੇ ਰੀਚਾਰਜਿੰਗ ਹੋ ਰਹੀ ਹੈ। ਜੇ ਅਸੀਂ ਉਹਨੂੰ ਮੋਮਜਾਮਾ ਪਾ ਕੇ ਕੰਕਰੀਟ ਪਾ ਦਿਆਂਗੇ, ਉਹ ਬੰਦ ਹੋ ਜਾਊਗੀ ਤੇ ਉੱਥੇ ਖਾਰਾ ਪਾਣੀ ਲੋਕਾਂ ਨੂੰ ਮਿਲੂਗਾ, ਜਿਹੜਾ ਕਿ ਲੋਕਾਂ ਵਾਸਤੇ ਬਹੁਤ ਮਾੜਾ ਹੋਊਗਾ। ਅਸੀਂ ਉਹਨੂੰ ਵੀ ਜਿਹੜਾ ਹੈ ਉੱਥੇ ਇੱਕ ਮੋਰਚਾ ਲੱਗਿਆ, ਉਹਦੀ ਸਪੋਰਟ ਦੇ ਵਿੱਚ ਅੱਜ ਡਿਸਕਸ਼ਨ ਕੀਤੀ ਹੈ।
ਠੀਕ ਹੈ, ਆਪਣਾ ਨਾਮ?
ਮੇਰਾ ਨਾਮ ਇੰਜੀਨੀਅਰ ਕਪਿਲ ਅਰੋੜਾ ਹੈ ਤੇ ਮੈਂ ਪਬਲਿਕ ਐਕਸ਼ਨ ਕਮੇਟੀ ਦਾ ਮੈਂਬਰ ਹਾਂ।
ਜੀ।
ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਚਾਰ ਰੱਖੀਆਂ ਜਸਕੀਰਤ ਸਿੰਘ ਜੀ ਨੇ, ਇਸ ਤੋਂ ਇਲਾਵਾ ਸਾਡਾ ਮੇਨ ਮੁੱਦਾ ਆ ਰਿਹਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜਾ ਫੈਕਟਰੀਆਂ ਦਾ ਜਿਹੜਾ CETP plant ਸੀ, ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ, ਇਹ 10 ਸਾਲ ਤਾਂ ਇਹ ਲਟਕਾਉਂਦੇ ਰਹੇ ਕਿ ਇਹ ਜਦੋਂ ਬਣ ਜਾਣਗੇ ਉਦੋਂ ਸਾਡਾ ਬੁੱਢਾ ਦਰਿਆ ਸਾਫ਼ ਹੋ ਜਾਏਗਾ, ਕਿ ਕੈਮੀਕਲ ਪੈਣਾ ਬੰਦ ਹੋ ਜਾਏਗਾ, ਪ੍ਰੋਪਰ ਟਰੀਟ ਹੋ ਕੇ ਪਾਣੀ ਜਿਹੜਾ ਹੈਗਾ, ਜਿਹੜਾ ਗੰਦਾ ਪਾਣੀ ਹੈ, ਟਰੀਟ ਹੋ ਕੇ ਸਾਫ਼ ਪਾਣੀ ਗਿਰੇਗਾ। ਲੇਕਿਨ ਅੱਜ ਦੇ ਹਾਲਾਤ ਇਹ ਨੇ ਕਿ ਸਵਾ ਸਾਲ ਹੋ ਗਿਆ ਉਹਨਾਂ ਟਰੀਟਮੈਂਟ ਪਲਾਂਟਾਂ ਨੂੰ ਚੱਲਦੇ ਹੋਏ ਤੇ ਪਰ ਹਜੇ ਤੱਕ ਕੋਈ ਵੀ ਟਰੀਟਮੈਂਟ ਪਲਾਂਟ ਸਹੀ ਤਰ੍ਹਾਂ ਚੱਲ ਨਹੀਂ ਪਾਇਆ ਤੇ ਗੰਦਾ ਪਾਣੀ ਜਿਹੜਾ ਹੈ, ਕੈਮੀਕਲ ਵਾਲਾ ਪਾਣੀ ਹੈ, ਉਹਦੇ ਵਿੱਚ ਜਿਹੜਾ ਕਿ ਹੈਵੀ ਮੈਟਲ ਵੀ ਆ ਰਿਹਾ, ਚਾਹੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਹੈ, ਇਹ ਸਾਰਾ ਦਾ ਪਾਣੀ ਸਾਰਾ ਬੁੱਢਾ ਦਰਿਆ ਦੇ ਵਿੱਚ ਪੈ ਰਿਹਾ, ਜ਼ਹਿਰ ਪੈ ਰਿਹਾ ਤੇ ਜਿਹੜਾ ਪੂਰੇ ਸਾਡੇ ਦੱਖਣੀ Punjab ਨੂੰ ਮਿਲ ਰਿਹਾ, ਜਿਹਦੇ ਕਰਕੇ cancer, liver diseases, lungs diseases ਸਾਰਾ ਕੁਝ ਹੋ ਰਿਹਾ। ਤੇ ਸਾਡਾ Punjab ਸਰਕਾਰ ਨੂੰ ਇਹੀ ਮੰਗ ਹੈਗੀ ਹੈ ਕਿ ਇਮੀਡੀਏਟਲੀ ਜਿਹੜਾ ਹੈ ਹੁਣ ਟਰੀਟਮੈਂਟ ਪਲਾਂਟਾਂ ਦਾ ਜਿਹੜਾ ਪਾਣੀ ਬੁੱਢੇ ਦਰਿਆ 'ਚ ਗਿਰ ਰਿਹਾ, ਇਹਨੂੰ ਬੰਦ ਹੋਣਾ ਚਾਹੀਦਾ। ਉਹ ਆਪਣਾ ਪਾਣੀ ਹੁਣ ਆਪ ਹੀ ਸਾਂਭਣ ਤੇ ਆਪ ਹੀ ਦੇਖਣਗੇ ਉਹਦੇ ਵਿੱਚ ਕੀ ਹੋਣਾ ਚਾਹੀਦਾ। ਸੈਕੰਡਲੀ, ਜਿਹੜਾ ਜ਼ੀਰਾ, ਜਿਹਦਾ ਹੁਣ ਆਪਣਾ ਗਿਆਸਪੁਰੇ ਦੇ ਵਿੱਚ ਇੱਕ ਟ੍ਰੈਜਡੀ ਹੋਈ, ਜਿਹਦੇ ਵਿੱਚ 11 ਮੌਤਾਂ ਹੋ ਗਈਆਂ ਤੇ ਹਜੇ ਤੱਕ ਸਰਕਾਰ ਇਹੀ ਤੈਅ ਨਹੀਂ ਕਰ ਪਾਈ ਕਿ ਕਿਹੜੇ ਕਰਕੇ ਹੋਇਆ, ਕਿ ਇਹ ਸੀਵਰੇਜ ਕਰਕੇ ਹੋਇਆ, ਸੀਵਰੇਜ ਦੀ ਚੋਕਿੰਗ ਕਰਕੇ ਹੋਇਆ ਕਿ ਕੈਮੀਕਲ ਕਰਕੇ ਹੋਇਆ। ਜਦ ਕਿ ਫੋਕਲ ਪੁਆਇੰਟ ਦੇ ਵਿੱਚ ਜਿਹੜੀ ਇੰਡਸਟਰੀ ਕਹਿੰਦੇ ਆ ਕਿ CETP ਪਲਾਂਟਾਂ 'ਚ ਪਾਣੀ ਸੁੱਟ ਰਹੀ ਹੈ, ਉਹ ਫੋਕਲ ਪੁਆਇੰਟ ਦੇ ਸੀਵਰੇਜ ਸਿਸਟਮ ਦੇ ਵਿੱਚ ਆਪਣਾ ਗੈਰ ਕਾਨੂੰਨੀ ਢੰਗ ਦੇ ਨਾਲ ਕੈਮੀਕਲ ਵਾਲਾ ਪਾਣੀ ਪਾਉਂਦੀ ਫੜੀ ਜਾ ਰਹੀ ਹੈ। ਜਗ੍ਹਾ ਜਗ੍ਹਾ 'ਤੇ ਇਹੋ ਜਿਹੇ ਕੰਮ ਹੋ ਰਹੇ ਨੇ ਤੇ ਸਾਡੀ ਇਹੀ ਸਰਕਾਰ ਤੋਂ ਮੰਗ ਹੈ ਕਿ ਜਿਹੜਾ ਇਹਨਾਂ ਦਾ ਵਾਟਰ ਆਡਿਟ ਹੈ, ਕੈਮੀਕਲ ਆਡਿਟ ਹੈ, ਇਹ ਹੋਣਾ ਚਾਹੀਦਾ ਇਮੀਡੀਏਟਲੀ। ਇਹਨਾਂ ਦਾ ਕਨੈਕਸ਼ਨ, ਇਹਨਾਂ ਦੇ ਜਿਹੜੇ ਅੰਦਰ ਸਮਰਸੀਬਲ ਪੰਪ ਲੱਗੇ ਹੋਏ ਨੇ, ਉਹ ਬੰਦ ਹੋ ਕੇ ਇਹਨਾਂ ਨੂੰ ਪਾਣੀ ਦੀ ਸਪਲਾਈ ਬਾਹਰੋਂ ਮਿਲਣੀ ਚਾਹੀਦੀ ਹੈ, ਤਾਂ ਕਿ ਇਹ ਕੋਈ ਫਾਲਤੂ ਪਾਣੀ ਨਾ ਯੂਜ਼ ਕਰ ਸਕਣ ਤੇ ਜਿੰਨਾ ਨਜਾਇਜ਼ ਇਹ ਆਪਣਾ ਕੰਮ ਕਰ ਰਹੇ ਨੇ ਤੇ ਸੀਵਰੇਜ ਦੇ ਵਿੱਚ ਪਾਣੀ ਡੰਪ ਨਾ ਕਰ ਸਕਣ। ਤੇ ਇਸ ਤੋਂ ਇਲਾਵਾ ਜਿਹੜਾ ਜ਼ੀਰੇ ਮੋਰਚੇ ਦੇ ਵਿੱਚ ਆਪਾਂ ਦੇਖ ਹੀ ਲਿਆ ਕਿ ਮਾਲਬਰੋਸ ਫੈਕਟਰੀ ਨੇ ਜਿਹੜਾ ਪਾਣੀ ਦਾ ਤੇ ਮਿੱਟੀ ਦਾ ਕਿੰਨਾ ਘਾਣ ਕੀਤਾ ਹੈ ਵਾਤਾਵਰਨ ਦਾ। ਉਹਦੇ ਹਿਸਾਬ ਨਾਲ ਸਾਡੀ Punjab ਸਰਕਾਰ ਤੋਂ ਇਹ ਮੰਗ ਹੈ ਕਿ ਇਮੀਡੀਏਟਲੀ ਹਰ ਜਿਹੜੀ ਪੰਚਾਇਤ ਹੈ Punjab ਦੇ ਵਿੱਚ, ਪੰਚਾਇਤਾਂ ਨੂੰ ਇਖਤਿਆਰ ਹੋਵੇ ਕਿ ਜਦੋਂ ਮਰਜ਼ੀ ਉਹ ਆਪਣੇ ਏਰੀਆ ਦੇ ਵਿੱਚ ਜਿਹੜੀ ਇੰਡਸਟਰੀ ਲੱਗੀ ਹੋਈ ਹੈ, ਉਹਦੀ ਇੰਸਪੈਕਸ਼ਨ ਕਰ ਸਕਣ, ਉਹਦਾ ਮੁਆਇਨਾ ਕਰਕੇ ਉਹਦੇ ਜੇ ਪਾਣੀ ਸੈਂਪਲ ਲੈਣੇ, ਕਿਸੇ ਤਰ੍ਹਾਂ ਦੇ ਸੈਂਪਲ ਲੈ ਕੇ ਆਪਣਾ ਵੈਰੀਫਾਈ ਕਰ ਸਕਣ ਕਿ ਇਹ ਕੋਈ ਵਾਤਾਵਰਨ ਦਾ ਘਾਣ ਤਾਂ ਨਹੀਂ ਕਰ ਰਹੀ, ਕਿ ਲੋਕਾਂ ਦਾ ਨੁਕਸਾਨ ਤਾਂ ਨਹੀਂ ਕਰ ਰਹੀ ਸਿਹਤ ਦਾ। ਇਹਦੇ ਨਾਲ ਅਸੀਂ ਮੰਗ ਦੇ ਨਾਲ ਅੱਜ ਜਿਹੜੀ ਮੀਟਿੰਗ ਸਾਡੀ ਚੱਲ ਰਹੀ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।